ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਅਸੀਂ ਸਿੱਖਾਂਗੇ ਕਿ ਦੇਣਾ ਇੱਕ ਬਰਕਤ ਹੈ। ਹਾਲੇਲੂਇਆ। ਦੇਣਾ ਇੱਕ, ਬੋਲੋ, ਦੇਣਾ ਇੱਕ ਬਰਕਤ ਹੈ। ਦੇਣਾ ਇੱਕ ਬਰਕਤ ਹੈ। ਮੈਂ ਮੰਗਣ ਵਾਲਾ ਨਹੀਂ ਹਾਂ, ਮੈਂ ਦੇਣ ਵਾਲਾ ਹਾਂ। ਹਾਲੇਲੂਇਆ, ਆਮੇਨ। ਮੰਗਣਾ ਬਿਹਤਰ ਹੈ ਕਿ ਦੇਣਾ? ਦੇਣਾ ਬਿਹਤਰ ਹੈ, ਕਿਉਂਕਿ ਮੰਗਦਾ ਉਹ ਜਿਹਦੇ ਕੋਲ ਕੁਝ ਹੈ ਨਹੀਂਗਾ, ਤੇ ਦਿੰਦਾ ਕੌਣ ਆ? ਜਿਹਦੇ ਕੋਲ ਜ਼ਰੂਰਤ ਨਾਲੋਂ ਜ਼ਿਆਦਾ ਆ। ਹਾਲੇਲੂਇਆ। ਇਸ ਲਈ ਪ੍ਰਭੂ ਜੀ ਨੂੰ ਕਦੀ ਇਹ ਨਾ ਕਹੋ ਕਿ ਪ੍ਰਭੂ ਮੈਂ ਮੰਗਤਾ, ਨੋ, ਪ੍ਰਭੂ ਮੈਨੂੰ ਦੇਣ ਵਾਲਾ ਬਣਾਓ। ਹਾਲੇਲੂਇਆ। ਪ੍ਰਭੂ ਮੈਂ ਧੰਨਵਾਦ ਕਰਦਾ ਤੁਸੀਂ ਮੈਨੂੰ ਦੇਣ ਵਾਲਾ ਬਣਾਇਆ ਹੈ। ਪ੍ਰਭੂ ਨੇ ਸਾਨੂੰ ਮੰਗਣ ਵਾਲੇ ਨਹੀਂ, ਵੰਡਣ ਵਾਲੇ ਬਣਾਇਆ ਹੈ। ਹਾਲੇਲੂਇਆ। ਕਹਿੰਦਾ ਤੁਸੀਂ ਕਰਜ਼ੇ ਲਓਗੇ ਨਹੀਂ, ਕਰਜ਼ੇ ਦਿਓਗੇ। ਹਾਲੇਲੂਇਆ। ਸੋ ਅੱਜ ਕਰਜ਼ੇ ਦੇ ਬੰਧਨ ਟੁੱਟ ਰਹੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਗਰੀਬੀ ਦੇ ਬੰਧਨ ਵੀ ਟੁੱਟ ਰਹੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਆਰਥਿਕ ਮੰਦੀ ਤੁਹਾਨੂੰ ਛੱਡ ਕੇ ਜਾ ਰਹੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਜਿੱਥੇ ਜਿੱਥੇ ਤੁਹਾਡਾ ਪੈਸਾ ਫਸਿਆ, ਮੈਂ ਪਰਮੇਸ਼ਵਰ ਦੀ ਦਾਸੀ ਹੋਣ ਦੇ ਨਾਤੇ ਜਿੱਥੇ ਵੀ ਫਸਿਆ ਉੱਥੇ ਹੁਕਮ ਕਰਦੀ ਹਾਂ, ਸ਼ਬਦ ਬੋਲਦੀ ਹਾਂ ਕਿ ਉਹ ਪੈਸਾ ਵਾਪਸ ਇਹਨਾਂ ਲੋਕਾਂ ਦੇ ਕੋਲ ਆ ਜਾਏ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ। ਔਰ ਆਉਣ ਵਾਲੇ ਦਿਨ ਇਹਨਾਂ ਦੀ ਵੱਡੀ ਗਵਾਹੀ ਦੇ ਦਿਨ ਹੋਣ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ। ਅੱਜ ਦੀ ਤਰੀਕ ਪਾ ਕੇ ਤੁਸੀਂ ਲਿਖ ਲਿਓ, ਮਈ ਮਹੀਨਾ ਤੁਹਾਡੀ ਆਰਥਿਕ ਬਰਕਤ ਦੀਆਂ ਗਵਾਹੀਆਂ ਦਾ ਮਹੀਨਾ ਹੋਊਗਾ। ਜਿਹੜਾ ਮਈ ਦਾ ਮਹੀਨਾ ਤੁਹਾਨੂੰ ਯਾਦ ਹੈ, ਫਰਵਰੀ ਦੇ ਮਹੀਨੇ ਦੀਆਂ ਗਵਾਹੀਆਂ ਕਿੰਨਿਆਂ ਨੂੰ ਯਾਦ ਆ? ਫਰਵਰੀ ਦਾ ਮਹੀਨਾ ਸਾਨੂੰ ਵਚਨ ਮਿਲਿਆ ਸੀ ਕਿ ਸਾਡੀ ਬਰਕਤ ਦਾ ਮਹੀਨਾ ਹੈ, ਤੇ ਆਲਮੋਸਟ ਕੰਗਰੀਗੇਸ਼ਨ ਨੂੰ ਪ੍ਰਭੂ ਨੇ ਫੈਬ ਮੰਥ ਦੇ ਵਿੱਚ ਬਲੈਸ ਕੀਤਾ। ਸੋ ਬਲੈਸਿੰਗ ਦਾ ਇੱਕ ਸੀਜ਼ਨ ਨਹੀਂ, ਇਦਾਂ ਨਹੀਂ ਮੈਂ ਕਹਿੰਦੀ ਕਿ ਸਿਰਫ ਮਹੀਨਿਆਂ ਦੇ ਹਿਸਾਬ ਦੇ ਨਾਲ ਪ੍ਰਭੂ ਤੁਹਾਨੂੰ ਬਲੈਸ ਕਰਦੇ, ਐਵਰੀ ਡੇ ਪ੍ਰਭੂ ਬਲੈਸ ਕਰਦੇ ਆ, ਪਰ ਸਮ ਟਾਈਮਸ ਪ੍ਰਭੂ ਤੁਹਾਡੇ ਲਈ ਇੱਕ ਵਿਸ਼ੇਸ਼ ਸਮਾਂ ਠਹਿਰਾ ਦਿੰਦੇ ਆ। ਪ੍ਰਭੂ ਸ਼ਬਦ ਭੇਜਦੇ ਆ, ਬਰਕਤ ਭੇਜਦੇ ਆ। ਔਰ ਅੱਜ ਦੇ ਦਿਨ ਤੁਹਾਡੇ ਲਈ ਮਈ ਮਹੀਨੇ ਦਾ ਸ਼ਬਦ ਆਇਆ ਕਿ ਮਈ ਮਹੀਨਾ ਤੁਹਾਡੀਆਂ ਆਰਥਿਕ ਬਰਕਤਾਂ ਦਾ ਮਹੀਨਾ ਹੋਊਗਾ। ਬਹੁਤ ਸਾਰੀਆਂ ਗਵਾਹੀਆਂ ਆਉਣਗੀਆਂ ਮਈ ਮੰਥ ਦੇ ਵਿੱਚ, ਤੁਹਾਡੀਆਂ ਸੈਲਰੀਜ਼ ਵਧਣਗੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਤਨਖਾਹਾਂ ਦੇ ਵਿੱਚ ਤੁਹਾਨੂੰ ਇਜ਼ਾਫਾ ਮਿਲੂਗਾ, ਤੁਹਾਡੀ ਬਿਜ਼ਨਸ ਦੇ ਵਿੱਚ ਇਨਕਮ ਵਧੂਗੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਅਗਰ ਤੁਸੀਂ ਕੋਈ ਵੀ ਸ਼ਾਪ ਚਲਾਉਂਦੇ ਆ, ਤੁਹਾਡੇ ਬਹੁਤ ਗਾਹਕ ਵੱਧ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਮਈ ਮਹੀਨੇ ਦੇ ਵਿੱਚ ਤੁਹਾਨੂੰ ਬਹੁਤ ਧਨ ਦੀ ਬਰਕਤ ਮਿਲਣ ਵਾਲੀ ਆ।
ਅਰੇ ਪ੍ਰੋਫੈਟਿਕ ਵਰਡ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਸੋ ਤਰੀਕ ਜ਼ਰੂਰ ਪਾਉਣੀ, ਕਿਉਂਕਿ ਜਦੋਂ ਅਸੀਂ ਡੇਟ ਪਾ ਕੇ ਨੋਟ ਕਰਦੇ ਆ, ਉਹਦਾ ਮਤਲਬ ਹੁੰਦਾ ਕਿ ਹਾਂ, ਅਸੀਂ ਇਸ ਚੀਜ਼ ਨੂੰ ਰਿਸੀਵ ਕਰਦੇ ਆ, ਅਸੀਂ ਇਸ ਚੀਜ਼ ਦੇ ਉੱਤੇ ਦਾਅਵਾ ਪਾਉਂਦੇ ਕਿ ਵਾਕਿਆ ਹੀ ਅੱਜ ਇੰਨੇ ਵਜੇ ਇੰਨੀ ਤਰੀਕ ਨੂੰ ਪਰਮੇਸ਼ਵਰ ਦੇ ਵੱਲੋਂ ਸਾਨੂੰ ਸ਼ਬਦ ਦਿੱਤਾ ਗਿਆ ਤੇ ਮਈ ਮਹੀਨੇ ਵਿੱਚ ਅਸੀਂ ਉਹਦੇ ਗਵਾਹ ਬਣਾਂਗੇ। ਸੋ ਅੱਜ ਤਰੀਕ ਪਾ ਕੇ ਤੁਸੀਂ ਲਿਖਣਾ ਸ਼ਬਦ, ਫਿਰ ਉਹਦੇ ਨੀਚੇ ਲਿਖਣਾ ਗਵਾਹੀ, ਤੇ ਉਸ ਪੇਜ ਨੂੰ ਖਾਲੀ ਛੱਡ ਦਿਓ। ਜਿਸ ਦਿਨ ਗਵਾਹੀ ਦਿਓਗੇ ਉਸ ਦਿਨ ਦੀ ਤਰੀਕ ਪਾ ਲਿਓ ਔਰ ਉਸ ਜਗ੍ਹਾ ਤੇ ਲਿਖ ਦਿਓ ਕਿ ਪਰਮੇਸ਼ਵਰ ਨੇ ਤੁਹਾਨੂੰ ਕਿੰਨੀ ਵੱਡੀ ਬਲੇਸਿੰਗ ਦਿੱਤੀ ਆ। ਹਾਲੇਲੂਇਆ। ਗਵਾਹੀਆਂ ਪ੍ਰਾਪਤ ਕਰਨ ਦੇ ਬਹੁਤ ਢੰਗ ਆ ਜਿਹੜੇ ਸਾਨੂੰ ਆਉਂਦੇ ਨਹੀਂ ਆ। ਅਸੀਂ ਲਾਪਰਵਾਹ ਤੇ ਬੇਪਰਵਾਹ ਹੋ ਜੰਨੇ ਆ, ਪਰ ਪ੍ਰਭੂ ਚਾਹੁੰਦੇ ਅਸੀਂ ਚੌਕਸ ਹੋਈਏ। ਉਹ ਤਾਂ ਕਹਿੰਦਾ ਮੇਰੇ ਘਰ ਦੇ ਵਿੱਚ ਵੀ ਚੌਕਸੀ ਦੇ ਨਾਲ ਆਓ। ਤਾਂ ਪ੍ਰਭੂ ਵਚਨ ਦੇ ਵਿੱਚ ਕੀ ਲਿਖਿਆ? ਪ੍ਰਭੂ ਜੀ ਦੇ ਵਚਨ ਦੇ ਵਿੱਚ ਕਹਿੰਦਾ ਢਿੱਲੇ ਹੱਥ ਤੇ ਭਿੜਦੇ ਗੋਡੇ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਉਹਨੂੰ ਆਲਸੀ ਤੇ ਦਲਿੱਦਰੀ ਲੋਕ ਪਸੰਦ ਨਹੀਂ ਆ। ਲੇਜ਼ੀ ਲੋਕੀ ਜਿਹੜੇ ਆ ਉਹ ਪ੍ਰਭੂ ਨੂੰ ਪਸੰਦ ਨਹੀਂ। ਪ੍ਰਭੂ ਨੂੰ ਪਸੰਦ ਆ ਉਹ ਲੋਕ ਜਿਹੜੇ ਮਿਹਨਤ ਕਰਦੇ ਆ। ਹਾਲੇਲੂਇਆ। ਜਦੋਂ ਤੁਸੀਂ ਹੱਥਾਂ ਦੇ ਨਾਲ ਮਿਹਨਤ ਕਰਦੇ ਆ, ਤੁਸੀਂ ਉਹਦੀ ਕਮਾਈ ਖਾਂਦੇ ਆ। ਇਦਾਂ ਹੀ ਜਦੋਂ ਤੁਸੀਂ ਮਸੀਹ ਵਿੱਚ ਮਿਹਨਤ ਕਰਦੇ ਆ ਤਾਂ ਤੁਸੀਂ ਹੱਥਾਂ ਵਾਲੀ ਮਿਹਨਤ ਨਾਲੋਂ 7 ਗੁਣਾ ਜ਼ਿਆਦਾ ਖਾਂਦੇ ਆ। ਹਾਲੇਲੂਇਆ। ਸੋ ਅੱਜ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਦੇਣਾ ਇੱਕ ਬਰਕਤ ਹੈ। ਹਾਲੇਲੂਇਆ। ਮੱਤੀ ਦੀ ਪੁਸਤਕ ਉਹਦਾ 6 ਨੰਬਰ ਅਧਿਆਇ ਤੇ ਉਹਦੀ 1 ਨੰਬਰ ਪੰਕਤੀ ਦੇ ਵਿੱਚ ਆਓ ਆਪਾਂ ਦੇਖਦੇ ਹਾਂ। ਇੱਥੇ ਇਦਾਂ ਲਿਖਿਆ ਹੈ ਮੱਤੀ 6 ਦੀ 1 ਦੇ ਵਿੱਚ, ਕਹਿੰਦਾ ਖਬਰਦਾਰ ਤੁਸੀਂ ਆਪਣੇ ਧਰਮ ਦੇ ਕੰਮ ਮਨੁੱਖਾਂ ਦੇ ਸਾਹਮਣੇ ਉਹਨਾਂ ਨੂੰ ਵਿਖਾਉਣ ਲਈ ਨਾ ਕਰੋ, ਨਹੀਂ ਤਾਂ ਤੁਹਾਡੇ ਪਿਤਾ ਕੋਲ ਜਿਹੜਾ ਸਵਰਗ ਵਿੱਚ ਹੈ ਤੁਹਾਡਾ ਕੁਝ ਫਲ ਨਹੀਂ। ਪ੍ਰਭੂ ਕੀ ਕਹਿੰਦੇ? ਜਿਹੜੇ ਸਾਡੇ ਧਰਮ ਦੇ ਕੰਮ ਆ ਉਹ ਕੰਮ ਤੁਸੀਂ ਦਿਖਾਵੇ ਲਈ ਨਾ ਕਰੋ। ਜਦੋਂ ਅਸੀਂ ਕੋਈ ਵੀ ਧਰਮ ਦਾ ਕੰਮ ਵਿਖਾਵੇ ਲਈ ਕਰਦੇ ਆ ਫੇਰ ਸਾਨੂੰ ਫਲ ਨਹੀਂ ਮਿਲਦਾ। ਪਰ ਜੇ ਅਸੀਂ ਧਰਮ ਦੇ ਕੰਮਾਂ ਨੂੰ ਚੁੱਪ ਕਰਕੇ ਗੁਪਤ ਰਹਿ ਕੇ ਪਰਮੇਸ਼ਵਰ ਨੂੰ ਹਾਜ਼ਰ ਸਮਝ ਕੇ ਕਰਦੇ ਆ, ਫਿਰ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਫਲ ਪਾਉਂਦੇ ਆ। ਹਾਲੇਲੂਇਆ। ਸੋ ਕੀ ਲਿਖਦਾ? ਧਰਮ ਦੇ ਕੰਮ ਵਿਖਾਵੇ ਲਈ ਨਾ ਕਰੋ। ਕਹਿੰਦਾ ਉਹਨਾਂ ਨੂੰ ਵਿਖਾਉਣ ਦੇ ਲਈ ਨਾ ਕਰੋ। ਕਿਹਨਾਂ ਨੂੰ? ਲੋਕਾਂ ਨੂੰ।
ਕਈ ਵਾਰੀ ਦੇਖੋ, ਮਦਦ ਕਰਨਾ ਕੀ ਆ? ਧਰਮ ਦਾ ਕੰਮ ਆ। ਦਾਨ ਕਰਨਾ ਧਰਮ ਦਾ ਕੰਮ ਆ। ਪ੍ਰਾਰਥਨਾ ਕਰਨਾ ਧਰਮ ਦਾ ਕੰਮ ਆ। ਵਰਤ ਰੱਖਣਾ ਧਰਮ ਦਾ ਕੰਮ ਆ। ਭੇਟਾ, ਦਸਵੰਧ, ਇਹ ਕੀ ਆ? ਧਰਮ ਦਾ ਕੰਮ ਆ। ਵਚਨ ਪੜ੍ਹਨਾ ਧਰਮ ਦਾ ਕੰਮ ਆ। ਇਹ ਕੰਮ ਜਿਹੜੇ ਧਰਮ ਦੇ ਆ, ਇਹ ਕੰਮ ਅਸੀਂ ਗੁਪਤ ਵਿੱਚ ਕਰਨੇ ਆ। ਹਾਂ, ਤੁਸੀਂ ਕਰ ਰਹੇ ਆ, ਕੋਈ ਨੋਟ ਕਰ ਰਿਹਾ ਆ, ਨੋ ਪ੍ਰੋਬਲਮ, ਪਰ ਤੁਹਾਡੀ ਇੰਟੈਂਸ਼ਨ ਦਿਖਾਉਣਾ ਨਹੀਂ ਹੋਣਾ ਚਾਹੀਦੀ। ਤੁਹਾਡਾ ਉਹਦੇ ਪਿੱਛੇ ਮਕਸਦ ਵਿਖਾਵਾ ਕਰਨਾ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਆ, ਉਹ ਜਦੋਂ ਕਿਸੇ ਦੀ ਮਦਦ ਕਰਦੇ ਆ, ਅੱਗੋਂ ਪਿੱਛੋਂ ਨਹੀਂ ਕਰਦੇ, ਉਦੋਂ ਕਰਦੇ ਆ ਜਦੋਂ ਚਾਰ ਬੰਦੇ ਉਹਨਾਂ ਨੂੰ ਦੇਖਣ ਵਾਲੇ ਹੋਣ। ਬਹੁਤ ਸਾਰੇ ਲੋਕ ਆ, ਹੋ ਸਕਦਾ ਉਹ ਚਰਚ ਵਿੱਚ ਵੀ ਜਾਂ ਕਿਸੇ ਹੋਰ ਜਗ੍ਹਾ ਤੇ ਸੇਵਾ ਉਸ ਵੇਲੇ ਕਰਦੇ ਹੋਣ ਜਦੋਂ ਕੋਈ ਉਹਨਾਂ ਨੂੰ ਵੇਖਣ ਵਾਲਾ ਹੋਵੇ, ਤੇ ਜਦੋਂ ਕੋਈ ਵੇਖਣ ਵਾਲਾ ਨਹੀਂ, ਉਦੋਂ ਉੱਥੇ ਹੀ ਭਾਂਡੇ ਟਿੰਡੇ ਛੱਡ ਕੇ ਚਲੇ ਜਾਂਦੇ ਹੋਣ, ਉੱਥੇ ਹੀ ਦਰੀਆਂ ਰੱਖ ਕੇ ਚਲੇ ਜਾਂਦੇ ਹੋਣ, ਉੱਥੇ ਕੁਰਸੀਆਂ ਛੱਡ ਕੇ ਚਲੇ ਜਾਂਦੇ ਹੋਣ। ਕਈ ਘਰਾਂ ਦੇ ਵਿੱਚ ਵੀ ਇਦਾਂ ਹੀ ਆ। ਹੁਣ ਕਈਆਂ ਘਰਾਂ ਦੇ ਤਜਰਬੇ ਸਾਡੇ ਕੋਲ ਕਿੱਥੋਂ ਆਉਂਦੇ ਆ? ਤੁਸੀਂ ਲੈ ਕੇ ਆਉਂਦੇ ਆ। ਕਈ ਭੈਣ ਭਰਾ ਆਣ ਕੇ ਦੱਸਦੇ, ਸਾਡੇ ਪਰਿਵਾਰ ਦਾ ਫਲਾਨਾ ਮੈਂਬਰ ਜਦੋਂ ਉਹਦਾ ਆਦਮੀ ਘਰੇ ਹੁੰਦਾ ਆ, ਉਹ ਮੋਹਰੇ ਮੋਹਰੇ ਹੋ ਕੇ ਕੰਮ ਕਰਦੀ ਆ। ਜਦੋਂ ਉਹਦਾ ਆਦਮੀ ਘਰੇ ਨਹੀਂ ਹੁੰਦਾ, ਡੱਕਾ ਭੰਨ ਕੇ ਦੂਹਰਾ ਨਹੀਂ ਕਰਦੀ। ਜੇ ਉਹ ਆਪਣਾ ਹੀ ਘਰ ਸਮਝਦੀ ਆ ਇੱਕ ਔਰਤ, ਫਿਰ ਉਹਨੇ ਕੀ ਕਰਨਾ ਆ? ਆਪਣੇ ਹਸਬੈਂਡ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਫਿਨਿਸ਼ ਕਰਨੇ ਆ ਕਿ ਮੈਂ ਕੁਆਲਿਟੀ ਟਾਈਮ ਆਪਣੇ ਹਸਬੈਂਡ ਦੇ ਨਾਲ ਸਪੈਂਡ ਕਰ ਲਵਾਂ। ਪਰ ਜੇ ਸਿਰਫ ਉਹਨੇ ਵਿਖਾਵੇ ਨੂੰ ਕਰਨਾ, ਫਿਰ ਉਹਨੇ ਸਾਰੇ ਡਿਲੇ ਵਿੱਚ ਰੱਖਣੇ, ਪੈਂਡਿੰਗ ਰੱਖਣੇ, ਜਦੋਂ ਆਊਗਾ ਉਦੋਂ ਹਾਏ ਹਾਏ ਕਰਕੇ ਕਰਨੇ ਆ ਵੀ ਮੈਂ ਹੀ ਸਾਰਾ ਕੰਮ ਜਿਹੜਾ ਆ ਉਹ ਲਈ ਫਿਰਦੀ ਆ। ਪਰ ਇਹ ਆਦਤਾਂ ਚੰਗੀਆਂ ਨਹੀਂ ਆ, ਭਾਵੇਂ ਇਹ ਸਾਡੇ ਆਪਣੇ ਘਰ ਵਿੱਚ ਆ ਜਾਂ ਘਰੋਂ ਬਾਹਰ ਆ, ਇਹ ਆਦਤਾਂ ਚੰਗੀਆਂ ਨਹੀਂ ਆ। ਦਾਨ ਦੇਣਾ ਤੇ ਕਿਸੇ ਨੂੰ ਦਿਖਾ ਕੇ ਦੇਣਾ, ਇਹ ਆਦਤ ਚੰਗੀ ਨਹੀਂ ਆ। ਪ੍ਰਾਰਥਨਾ ਕਰਨੀ ਕਿਸੇ ਨੂੰ ਵਿਖਾਉਣ ਦੇ ਲਈ, ਕਿਸੇ ਨੂੰ ਇੰਪ੍ਰੈਸ ਕਰਨ ਦੇ ਲਈ, ਇਹ ਆਦਤ ਚੰਗੀ ਨਹੀਂ ਆ। ਦੇਖੋ, ਦਾਨ ਦੇਣਾ ਗੱਲ ਚੰਗੀ ਆ, ਭੇਟਾ ਤੇ ਦਸਵੰਧ ਕੱਢਣੇ ਬਹੁਤ ਹੱਦੋਂ ਵੱਧ ਚੰਗੀ ਗੱਲ ਆ। ਕਿਸੇ ਦੀ ਮਦਦ ਕਰਨਾ, ਇਸ ਤੋਂ ਚੰਗਾ ਹੋਰ ਕੀ ਹੋ ਸਕਦਾ? ਵਰਤ ਰੱਖਣਾ, ਇਹ ਤਾਂ ਸਭ ਤੋਂ ਹੀ ਵਧੀਆ ਗੱਲ ਆ। ਪ੍ਰਾਰਥਨਾ ਕਰਨਾ ਤਾਂ ਪਰਮੇਸ਼ਵਰ ਦਾ ਹੁਕਮ ਆ।
ਪਰਮੇਸ਼ਵਰ ਦੇ ਨਾਲ ਆਪਣਾ ਰਿਸ਼ਤਾ ਗੂੜ੍ਹਾ ਬਣਾ ਕੇ ਰੱਖਣਾ, ਇਹ ਤਾਂ ਪਰਮੇਸ਼ਵਰ ਨੂੰ ਪਸੰਦ ਆ। ਇਹ ਸਭ ਚੀਜ਼ਾਂ ਪਰਮੇਸ਼ਵਰ ਜੀ ਨੂੰ ਪਸੰਦ ਆ। ਪਰ ਜਦੋਂ ਅਸੀਂ ਇਹਨਾਂ ਚੰਗੀਆਂ ਚੀਜ਼ਾਂ ਨੂੰ ਗਲਤ ਨੀਤ ਦੇ ਨਾਲ ਕਰਦੇ ਆ, ਸਿਰਫ ਦੂਜੇ ਨੂੰ ਇੰਪ੍ਰੈਸ ਕਰਨ ਦੇ ਲਈ ਕਰਨੇ ਆ, ਵਿਖਾਵੇ ਦੇ ਲਈ ਕਰਦੇ ਆ, ਉਦੋਂ ਇਹ ਚੰਗੀਆਂ ਚੀਜ਼ਾਂ ਸਾਡੇ ਲਈ ਮਾੜੀਆਂ ਸਾਬਤ ਹੋ ਜਾਂਦੀਆਂ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ। ਉਹੀ ਪ੍ਰਾਰਥਨਾ ਜੋ ਪਰਮੇਸ਼ਵਰ ਜੀ ਦੀ ਇੱਛਾ ਕਿ ਮਨੁੱਖ ਪਰਮੇਸ਼ਵਰ ਦੇ ਅੱਗੇ ਕਰੇ, ਜਦੋਂ ਉਹ ਪਰਸਨਲੀ ਨਹੀਂ ਕਰਦਾ ਪਰ ਵਿਖਾਵੇ ਲਈ ਕਰਦਾ ਆ, ਉਹ ਸੁਣੀ ਨਹੀਂ ਜਾਂਦੀ, ਉਹ ਪਰਮੇਸ਼ਵਰ ਨੂੰ ਪਸੰਦ ਨਹੀਂ ਆਉਂਦੀ। ਉਹੀ ਦਾਨ ਜੋ ਪਰਮੇਸ਼ਵਰ ਚਾਹੁੰਦੇ ਆ ਕਿ ਮਨੁੱਖ ਦੇਵੇ, ਉਹ ਜਦੋਂ ਉਹਨੂੰ ਦੇਣਾ ਚਾਹੀਦਾ ਉਦੋਂ ਨਹੀਂ ਦਿੰਦਾ, ਪਰ ਕਿਸੇ ਨੂੰ ਦਿਖਾਉਣ ਦੇ ਲਈ ਕੱਢ ਕੇ ਦਿੰਦਾ, ਉਹ ਪਰਮੇਸ਼ਵਰ ਦੇ ਹਜ਼ੂਰੀ 'ਚ ਕਬੂਲ ਨਹੀਂ ਹੁੰਦਾ, ਉਹ ਪਰਮੇਸ਼ਵਰ ਨੂੰ ਪਸੰਦ ਨਹੀਂ ਆਉਂਦਾ। ਤਾਂ ਚੰਗੀਆਂ ਚੀਜ਼ਾਂ ਕਈ ਵਾਰੀ ਸਾਡੇ ਲਈ ਬੁਰੀਆਂ ਸਾਬਤ ਹੋ ਜਾਂਦੀਆਂ ਜਦੋਂ ਚੰਗੀਆਂ ਚੀਜ਼ਾਂ ਦੇ ਪਿੱਛੇ ਸਾਡੇ ਇਰਾਦੇ ਖਰਾਬ ਹੋ ਜਾਂਦੇ ਆ। ਤਾਂ ਵਚਨ ਕੀ ਕਹਿੰਦਾ? ਧਰਮ ਦੇ ਕੰਮ ਲੋਕਾਂ ਨੂੰ ਵਿਖਾਉਣ ਦੇ ਲਈ ਨਾ ਕਰੀਂ। ਹੁਣ ਤੁਸੀਂ ਦੇਖੋ, ਕਈ ਵਾਰੀ ਕੋਈ ਲੋਕੀ ਬਿਲਡਿੰਗ ਬਣਾ ਦਿੰਦੇ ਕਿਸੇ ਨੂੰ, ਸਧਾਰਨ ਲੋਕਾਂ ਦੀ ਗੱਲ ਕਰਦੇ ਆ, ਫਿਰ ਉਹ ਕੀ ਕਹਿਣਗੇ? ਇਹਦੇ ਉੱਤੇ ਸਾਡਾ ਨਾਮ ਲਿਖ ਦਿਓ, ਪੱਥਰ ਲਾ ਦਿਓ, ਇੱਥੇ ਫਲਾਨੇ ਨੇ ਮਕਾਨ ਬਣਾ ਕੇ ਦਿੱਤਾ ਸੀ, ਆ ਕਮਰਾ ਫਲਾਨੇ ਨੇ ਪਵਾਇਆ ਸੀ। ਕਈ ਲੋਕੀ ਪੱਖਾ ਚੜਾਉਣਗੇ, ਸਾਰੇ ਪਰਾਂ ਤੇ ਟੱਬਰ ਦੇ ਨਾਂ ਲਿਖੇ ਹੋਣਗੇ, ਫਲਾਨਾ ਢਮਕਾਨਾ, ਜਿਹਨੂੰ ਨਿਆਣੇ ਨੂੰ ਬੋਲਣਾ ਨਹੀਂ ਆਉਂਦਾ ਉਹਦਾ ਵੀ ਨਾਮ ਲਿਖਿਆ ਹੋਊਗਾ, ਜਿਹੜਾ ਇਸ ਧਰਤੀ ਤੇ ਨਹੀਂ ਉਹਦਾ ਵੀ ਨਾਮ ਲਿਖਿਆ ਹੋਊਗਾ। ਕੋਈ ਭਾਂਡਾ ਧਾਰਮਿਕ ਸਥਾਨ ਤੇ ਚੜਾਉਣਾ, ਉਹਦੇ ਥੱਲੇ ਟੱਬਰ ਦਾ ਪੂਰੇ ਦਾ ਨਾਮ ਲਿਖਣਾ। ਇਹਦਾ ਮਤਲਬ ਉਹ ਆਪਣਾ ਨਾਮ ਕਰਨਾ ਚਾਹੁੰਦੇ ਆ। ਇਹਦਾ ਮਤਲਬ ਆ ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਅਸੀਂ ਦਿੱਤਾ ਆ। ਜੇ ਆਪਾਂ ਇਦਾਂ ਮਸ਼ਹੂਰੀ ਕਰਨੀ ਚਾਹੁੰਦੇ ਆ, ਫੇਰ ਥੋੜੇ ਹੀ ਪੈਸੇ ਲੱਗਦੇ, ਅਖਬਾਰਾਂ ਵਾਲੇ ਬਹੁਤ ਮਿਲ ਸਕਦੇ ਆ ਜਿਹੜੇ ਤੁਹਾਡੀਆਂ ਮਸ਼ਹੂਰੀਆਂ ਲਾ ਦੇਣ। ਟੈਲੀਵਿਜ਼ਨ ਦੇ ਵਿੱਚ ਵੀ ਪੈਸੇ ਲਾ ਕੇ ਤਾਂ ਮਸ਼ਹੂਰੀ ਉੱਥੇ ਵੀ ਆ ਜਾਂਦੀ ਆ। ਪਰ ਯਾਦ ਰੱਖਿਓ, ਅਗਰ ਤੁਸੀਂ ਪਰਮੇਸ਼ਵਰ ਜੀ ਦੀ ਨਜ਼ਰ ਵਿੱਚ ਮਸ਼ਹੂਰ ਹੋਣਾ ਚਾਹੁੰਦੇ ਆ, ਅਗਰ ਤੁਸੀਂ ਸਵਰਗ ਵਿੱਚ ਮਸ਼ਹੂਰ ਹੋਣਾ ਚਾਹੁੰਦੇ ਆ, ਤਾਂ ਇਹ ਸਾਰੇ ਚੰਗੇ ਕੰਮ ਗੁਪਤ ਵਿੱਚ ਕਰਨੇ ਹੋਣਗੇ। ਹਾਲੇਲੂਇਆ। ਪ੍ਰਭੂ ਉਹਨਾਂ ਨੂੰ ਮਸ਼ਹੂਰ ਕਰਦੇ ਆ ਜਿਹੜੇ ਪ੍ਰਾਰਥਨਾ ਵੀ ਗੁਪਤ ਵਿੱਚ ਕਰਦੇ ਆ, ਵਿਖਾਵੇ ਲਈ ਨਹੀਂ। ਕਈ ਵਾਰੀ ਕਈ ਭੈਣ ਭਰਾ ਸਾਨੂੰ ਮਿਲਣਗੇ, ਮੈਨੂੰ ਪਤਾ ਨਹੀਂ, ਪਰ ਮੈਂ ਯਕੀਨ ਕਰਦੀ ਤੁਸੀਂ ਸਾਡੇ ਨਾਲ ਬਹੁਤ ਪਿਆਰ ਕਰਦੇ, ਏਦਾਂ ਮੈਨੂੰ ਲੱਗਦਾ ਆ, ਪਰ ਮੈਨੂੰ ਪਤਾ ਨਹੀਂ ਤੁਸੀਂ ਕਰਦੇ ਕਿ ਨਹੀਂ ਕਰਦੇ।
ਤੇ ਮੈਂ ਇਹ ਵੀ ਯਕੀਨ ਕਰਦੀ, ਹੋ ਸਕਦਾ ਕਿਤੇ ਕਿਤਾਈ ਤੁਸੀਂ 1-2 ਮਿੰਟ ਸਾਡੇ ਲਈ ਪ੍ਰਭੂ ਅੱਗੇ ਸਿਫਾਰਿਸ਼ ਵੀ ਕਰਦੇ ਹੋਵੋ, ਪ੍ਰਾਰਥਨਾ ਕਰਦੇ ਹੋਵੋ, ਪਰ ਸਮਟਾਈਮਸ ਕਈ ਆਣ ਕੇ ਕਹਿਣਗੇ, ਅਸੀਂ ਤੁਹਾਡੇ ਲਈ ਰੋ ਰੋ ਕੇ ਪ੍ਰਾਰਥਨਾ ਕੀਤੀ। ਅਸੀਂ ਇਹੋ ਜਿਹੀ ਕਿਹੜੀ ਗਲਤੀ ਕੀਤੀ ਜਿਹੜੀ ਤੁਸੀਂ ਰੋ ਰੋ ਕੇ ਪ੍ਰਾਰਥਨਾ ਕੀਤੀ? ਜੇ ਤੁਸੀਂ ਕਰ ਲਈ, ਪ੍ਰਭੂ ਨੇ ਤੁਹਾਨੂੰ ਕੁਝ ਦਿਖਾ ਦਿੱਤਾ, ਫਿਰ ਤੁਸੀਂ ਗੁਪਤ ਵਿੱਚ ਰੱਖੋ, ਤੁਸੀਂ ਜ਼ਾਹਿਰ ਨਾ ਕਰੋ। ਇੱਕ ਵਾਰੀ ਤੁਸੀਂ ਰੋ ਰੋ ਕੇ ਪ੍ਰਾਰਥਨਾ ਕਰ ਲਈ, ਇੱਕ ਵਾਰੀ ਤੁਸੀਂ ਵਰਤ ਰੱਖ ਕੇ ਪ੍ਰਾਰਥਨਾ ਕਰ ਲਈ, ਤੇ ਫਿਰ ਤੁਸੀਂ ਅਹਿਸਾਨ ਜਤਾਉਣ ਆ ਕੇ ਪੂਰਾ ਮਹੀਨਾ ਮੁੜ ਕੇ ਤੁਸੀਂ ਸਾਨੂੰ ਚੇਤਾ ਵੀ ਨਹੀਂ ਕੀਤਾ। ਸਮਟਾਈਮਸ ਅਸੀਂ ਕੀ ਸੋਚਦੇ, ਮੈਂ ਪ੍ਰਾਰਥਨਾ ਕੀਤੀ ਆ ਫਲਾਣੇ ਬੰਦੇ ਲਈ, ਇਹਨੂੰ ਪਤਾ ਨਹੀਂ ਮੈਂ ਇਹਦੇ ਲਈ ਪ੍ਰਾਰਥਨਾ ਕੀਤੀ, ਮੈਂ ਇਹਨੂੰ ਜਾ ਕੇ ਫਟਾਫਟ ਦੱਸ ਆਵਾਂ, ਮੈਂ ਤੇਰਾ ਬਹੁਤ ਹਮਦਰਦ ਆ, ਮੈਂ ਤੇਰੇ ਲਈ ਬਹੁਤ ਪ੍ਰਾਰਥਨਾ ਕਰਦਾ ਆ। ਤੁਸੀਂ ਬਹੁਤ ਚੰਗਾ ਕੰਮ ਕਰਦੇ ਆ। ਅਸੀਂ ਤਾਂ ਖੁਦ ਤੁਹਾਡੇ ਅੱਗੇ ਰਿਕੁਐਸਟ ਕਰਦੇ ਆ, ਕਿਉਂਕਿ ਕਲੀਸਿਆ ਦਾ ਇਹ ਫਰਜ਼ ਬਣਦਾ ਕਿ ਉਹ ਆਪਣੇ ਆਗੂਆਂ ਦੇ ਲਈ ਪ੍ਰਾਰਥਨਾ ਕਰਨ, ਪੂਰੇ ਬੋਝ ਨਾਲ ਕਰਨ। ਰੋ ਕੇ ਭਾਵੇਂ ਨਾ ਕਰੋ, ਸਾਫ਼ ਦਿਲ ਦੇ ਨਾਲ ਕਰੋ, ਨੋ ਪ੍ਰੋਬਲਮ, ਰੋਣ ਦੀ ਜ਼ਰੂਰਤ ਨਹੀਂ ਆ। ਪ੍ਰਭੂ ਕਦੀ ਵੀ ਤੁਹਾਡੇ ਉੱਤੇ ਇਹੋ ਜਿਹਾ ਟਾਈਮ ਨਾ ਲਿਆਉਣ ਕਿ ਤੁਹਾਨੂੰ ਆਪਣੇ ਆਗੂਆਂ ਦੇ ਲਈ ਰੋ ਕੇ ਪ੍ਰਾਰਥਨਾ ਕਰਨੀ ਪਵੇ। ਮੈਂ ਕਹਿੰਦੀ ਹਮੇਸ਼ਾ ਜਦੋਂ ਵੀ ਤੁਸੀਂ ਆਪਣੇ ਆਗੂਆਂ ਦੇ ਲਈ ਪ੍ਰਾਰਥਨਾ ਕਰੋ, ਹੱਸਦੇ ਹੋਇਆਂ ਪ੍ਰਾਰਥਨਾ ਕਰੋ, ਫਾਇਰ ਪ੍ਰੇਅਰ ਕਰੋ ਆਪਣੇ ਆਗੂਆਂ ਦੇ ਲਈ। ਮੈਂ ਕਹਿੰਦੀ ਕਦੀ ਵੀ ਇਹੋ ਜਿਹਾ ਚਾਂਸ ਨਾ ਮਿਲੇ ਕਿ ਤੁਹਾਨੂੰ ਆਪਣੇ ਆਗੂਆਂ ਦੇ ਲਈ ਰੋ ਕੇ ਪ੍ਰੇਅਰ ਕਰਨੀ ਪਏ, ਕਿਉਂਕਿ ਜਦੋਂ ਤੁਸੀਂ ਰੋ ਕੇ ਪ੍ਰੇਅਰ ਕਰ ਰਹੇ ਹੋ, ਉਹਦਾ ਮਤਲਬ ਕਿ ਜਿਹਦੇ ਲਈ ਤੁਸੀਂ ਰੋ ਕੇ ਪ੍ਰੇਅਰ ਕਰ ਰਹੇ, ਉਹ ਬਹੁਤ ਮੰਦੇ ਹਾਲ ਦੇ ਵਿੱਚ ਆ। ਔਰ ਕਦੇ ਵੀ ਪ੍ਰਭੂ ਇਦਾਂ ਦਾ ਟਾਈਮ ਨਾ ਲੈ ਕੇ ਆਉਣ। ਪਰ ਅਗਰ ਤੁਸੀਂ ਕਰ ਰਹੇ ਆ, ਤੁਸੀਂ ਉਹਨੂੰ ਗੁਪਤ ਵਿੱਚ ਰੱਖਣਾ ਆ। ਤੁਸੀਂ ਜੋ ਵੀ ਕਿਸੇ ਦੇ ਲਈ ਵੀ ਪ੍ਰਾਰਥਨਾ ਕਰ ਰਹੇ ਆ, ਉਹ ਪਰਮੇਸ਼ਵਰ ਜੀ ਜਾਣਦੇ ਆ, ਔਰ ਪ੍ਰਭੂ ਨੇ ਜ਼ਰੂਰ ਤੁਹਾਨੂੰ ਉਹਦਾ ਅਜਰ ਦੇਣਾ ਹੈ। ਔਰ ਇਹ ਕਿਸੇ ਮਨੁੱਖ ਦੀ ਸਲਾਹ ਨਹੀਂ ਆ, ਵਚਨ ਇਦਾਂ ਲਿਖਦਾ, ਖਬਰਦਾਰ, ਬੀ ਅਵੇਅਰ, ਸੁਚੇਤ ਹੋਵੋ। ਤੁਸੀਂ ਆਪਣੇ ਧਰਮ ਦੇ ਕੰਮ, ਜਦੋਂ ਅਸੀਂ ਕਿਸੇ ਦੀ ਭਲਾਈ ਕਰਦੇ ਹੋ, ਕੀ ਆ? ਧਰਮ ਦਾ ਕੰਮ। ਕਿਸੇ ਲਈ ਪ੍ਰਾਰਥਨਾ ਕਰਨਾ ਧਰਮ ਦਾ ਕੰਮ, ਦਾਨ ਦੇਣਾ ਧਰਮ ਦਾ ਕੰਮ, ਇਹ ਸਭ ਧਰਮ ਦੇ ਕੰਮ ਨੇ। ਔਰ ਜਦ ਕਦੇ ਤੁਸੀਂ ਧਰਮ ਦੇ ਕੰਮ ਮਨੁੱਖਾਂ ਦੇ ਸਾਹਮਣੇ, ਸੌਰੀ, ਤੁਸੀਂ ਆਪਣੇ ਧਰਮ ਦੇ ਕੰਮ ਮਨੁੱਖਾਂ ਦੇ ਸਾਹਮਣੇ ਉਹਨਾਂ ਨੂੰ ਵਿਖਾਉਣ ਲਈ ਨਾ ਕਰੋ, ਨਹੀਂ ਤਾਂ ਤੁਹਾਡੇ ਪਿਤਾ ਕੋਲ ਜਿਹੜਾ ਸਵਰਗ ਵਿੱਚ ਹੈ ਤੁਹਾਡਾ ਕੁਝ ਫਲ ਨਹੀਂ। ਅੱਜ ਕਿਉਂ ਇਹ ਵਰਡ ਜਿਹੜਾ ਆ ਸੁਣਾਇਆ ਜਾ ਰਿਹਾ ਵਚਨ ਚੋਂ? ਇਹਦਾ ਮਤਲਬ ਪ੍ਰਭੂ ਤੁਹਾਨੂੰ ਰਿਵਾਰਡ ਦੇਣਾ ਚਾਹੁੰਦੇ ਆ।
ਪ੍ਰਭੂ ਤੁਹਾਨੂੰ ਤੁਹਾਡੀਆਂ ਕੀਤੀਆਂ ਪ੍ਰਾਰਥਨਾਵਾਂ ਦਾ, ਤੁਹਾਡੇ ਦਿੱਤੇ ਦਾਨਾਂ ਦਾ, ਤੁਹਾਡੀਆਂ ਕੀਤੀਆਂ ਭਲਾਈਆਂ ਦਾ ਫਲ ਦੇਣਾ ਚਾਹੁੰਦੇ ਆ, ਪਰ ਦੇ ਇਸ ਲਈ ਨਹੀਂ ਰਹੇ ਕਿਉਂਕਿ ਤੁਸੀਂ ਫਲ ਪ੍ਰਾਪਤ ਕਰਨ ਤੋਂ ਪਹਿਲਾਂ ਆਪਣੇ ਕੰਮਾਂ ਦੀ ਮਸ਼ਹੂਰੀ ਕਰਨ ਲੱਗ ਜਾਂਦੇ ਆ। ਤੁਸੀਂ ਆਪਣੇ ਕੰਮਾਂ ਦੀ ਮਸ਼ਹੂਰੀ ਨਹੀਂ ਕਰਨੀ। ਵਚਨ ਕਹਿੰਦਾ, ਨਹੀਂ ਤਾਂ ਤੁਹਾਡੇ ਪਿਤਾ ਕੋਲ ਜਿਹੜਾ ਸਵਰਗ ਵਿੱਚ ਹੈ ਤੁਹਾਡਾ ਕੁਝ ਫਲ ਨਹੀਂ। ਪਰ ਆਪਾਂ ਤਾਂ ਫਲ ਲੈਣਾ ਆ, ਇਸ ਲਈ ਆਪਾਂ ਮਸ਼ਹੂਰੀ ਨਹੀਂ ਕਰਨੀ, ਆਪਾਂ ਵਿਖਾਵੇ ਦੇ ਲਈ ਨਹੀਂ ਕਰਨਾ। ਪ੍ਰਭੂ ਕੀ ਚਾਹੁੰਦੇ ਆ? ਅਗਰ ਤੂੰ ਲੰਗਰ ਲਾਉਣਾ ਚਾਹੁੰਦਾ ਆ, ਤੂੰ ਇਸ ਲਈ ਨਾ ਲਾ ਕੇ ਤੇਰੇ ਏਰੀਏ ਦੇ ਲੋਕੀ ਕਹਿਣ ਬੱਲੇ ਬੱਲੇ ਕਿੰਨਾ ਚੰਗਾ ਬੰਦਾ ਆ ਇਹ, ਲੰਗਰ ਲਾਉਂਦਾ ਆ। ਪਰ ਤੇਰੇ ਆਪਣੇ ਘਰ ਦੇ ਵਿੱਚ ਤੇਰਾ ਭਰਾ ਭੁੱਖਾ ਹੀ ਹੋਵੇ, ਉਹਨੂੰ ਤੂੰ ਰਾਸ਼ਨ ਨਾ ਮਹੀਨੇ ਦਾ ਲੈ ਕੇ ਦਿੱਤਾ ਹੋਵੇ ਤੇ ਬਾਹਰ ਤੂੰ ਲੰਗਰ ਲਾਇਆ ਹੋਵੇ, ਇਹਦੋਂ ਚੰਗਾ ਤੇਰੇ ਲੰਗਰ ਲਾਉਣ ਦੇ ਨਾਲੋਂ ਤੂੰ ਗੁਪਤ ਵਿੱਚ ਹਰ ਮਹੀਨੇ ਆਪਣੇ ਭਰਾ ਨੂੰ ਰਾਸ਼ਨ ਦੇਈ ਚੱਲ, ਪ੍ਰਭੂ ਨੂੰ ਉਹ ਜ਼ਿਆਦਾ ਪਸੰਦ ਆਊਗਾ। ਤੂੰ ਵੀਡੀਓ ਬਣਾ ਕੇ 1000 ਰੁਪਈਆ ਦਾਨ ਕਰਦਾ ਆ, 10,000 ਦਾਨ ਕਰਦਾ, ਲੱਖ ਰੁਪਈਆ ਦਾਨ ਕਰ ਰਿਹਾ ਆ, ਉਹਦੇ ਨਾਲੋਂ ਬਿਹਤਰ ਆ ਤੂੰ 100 ਰੁਪਈਆ ਗੁਪਤ ਵਿੱਚ ਕਿਸੇ ਦੀ ਮਦਦ ਕਰ ਦੇ, ਤੈਨੂੰ ਜ਼ਿਆਦੀ ਵੱਡੀ ਬਰਕਤ ਮਿਲ ਸਕਦੀ ਆ। ਜਦੋਂ ਅਸੀਂ ਮਨੁੱਖਾਂ ਦੀ ਨਜ਼ਰ ਵਿੱਚ ਚੰਗੇ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਅਸੀਂ ਪਰਮੇਸ਼ਵਰ ਦੀ ਨਜ਼ਰ ਵਿੱਚ ਗਿਰ ਜਾਂਦੇ ਹਾਂ। ਤੇ ਜਦੋਂ ਅਸੀਂ ਪਰਮੇਸ਼ਵਰ ਜੀ ਦੀ ਨਜ਼ਰ ਦੇ ਵਿੱਚ ਸਹੀ ਬਣਨ ਦੇ ਉਪਰਾਲੇ ਕਰਦੇ ਹਾਂ, ਉਦੋਂ ਮਨੁੱਖ ਸਾਨੂੰ ਮੂਰਖ ਹੀ ਸਮਝਦੇ ਆ। ਸੋ ਤੁਸੀਂ ਮਨੁੱਖਾਂ ਦੀ ਪਰਵਾਹ ਨਹੀਂ ਕਰਨੀ, ਤੁਸੀਂ ਧਿਆਨ ਪਰਮੇਸ਼ਵਰ ਵੱਲ ਰੱਖਣਾ, ਕਿਉਂਕਿ ਰਜਾਉਣਾ ਆਪਾਂ ਨੂੰ ਉਸੇ ਨੇ ਆ, ਦੇਣਾ ਆਪਾਂ ਨੂੰ ਉਸੇ ਨੇ ਆ, ਫਲਦਾਰ ਆਪਾਂ ਨੂੰ ਪਰਮੇਸ਼ਵਰ ਨੇ ਕਰਨਾ। ਇਸ ਲਈ ਅਸੀਂ ਧਰਮ ਦੇ ਕੰਮ ਜਿਹੜੇ ਆ ਉਹ ਗੁਪਤ ਵਿੱਚ ਸਮਝਦਾਰੀ ਦੇ ਨਾਲ ਕਰਨੇ ਆ। ਹਾਲੇਲੂਇਆ। ਆਤਮਿਕ ਤਰੱਕੀ ਦੇ ਲਈ ਸਾਨੂੰ ਕੁਝ ਆਤਮਿਕ ਨਿਯਮ ਬਣਾਉਣੇ ਪੈਂਦੇ ਆ। ਕਈ ਵਾਰੀ ਅਸੀਂ ਆਤਮਿਕ ਨਿਯਮ ਬਣਾ ਤਾਂ ਲੈਂਦੇ ਆ, ਪਰ ਉਹਨਾਂ ਨਿਯਮਾਂ ਨੂੰ ਫੋਲੋ ਨਹੀਂ ਕਰਦੇ। ਅਸੀਂ ਡਿਸਪਲਿਨ ਬਣਾਉਂਦੇ ਆ, ਪਰ ਉਸ ਡਿਸਪਲਿਨ ਨੂੰ ਮੇਨਟੇਨ ਨਹੀਂ ਰੱਖਦੇ। ਜਿੱਦਾਂ ਜਿਹੜੇ ਧਰਮ ਦੇ ਕੰਮ ਆ ਨਾ, ਇਹੀ ਸਾਡੀ ਲਾਈਫ ਦਾ ਡਿਸਪਲਿਨ ਹੋਣਾ ਚਾਹੀਦਾ ਆ। ਜਿੱਦਾਂ ਪ੍ਰਾਰਥਨਾ ਕਰਨਾ ਸਾਡਾ ਨੇਮ ਹੋਣਾ ਚਾਹੀਦਾ ਆ, ਸਾਡਾ ਡਿਸਪਲਿਨ ਹੋਣਾ ਚਾਹੀਦਾ, ਔਰ ਅਸੀਂ ਐਵਰੀ ਡੇ ਇਸ ਡਿਸਪਲਿਨ ਨੂੰ ਫੋਲੋ ਕਰਨਾ, ਇਸ ਅਨੁਸ਼ਾਸਨ ਦੇ ਵਿੱਚ ਚੱਲਣਾ ਆ, ਐਕਸਰਸਾਈਜ਼ ਦੇ ਵਿੱਚ ਰਹਿਣਾ ਆ। ਡਿਸਪਲਿਨ ਬਣਾਓ ਕਿ ਮੈਂ ਇੰਨੇ ਵਜੇ ਪ੍ਰਾਰਥਨਾ ਕਰਨੀ ਆ, ਤਾਂ ਐਵਰੀ ਡੇ ਉਨੇ ਵਜੇ ਪ੍ਰਾਰਥਨਾ ਹੋਣੀ ਚਾਹੀਦੀ ਆ।
ਅਗਰ ਅਸੀਂ ਅੱਗੇ ਵਧਣਾ, ਫਿਰ ਸਾਨੂੰ ਇਹ ਚੀਜ਼ਾਂ ਫੋਲੋ ਕਰਨੀਆਂ ਪੈਣੀਆਂ ਆ। ਫਿਰ ਤੁਸੀਂ ਆਪਣਾ ਨਿਯਮ ਬਣਾਓ ਵਚਨ ਪੜ੍ਹਨ ਦਾ ਕਿ 2 ਚੈਪਟਰ ਤਾਂ ਮੈਂ ਪੜ੍ਹਨੇ ਹੀ ਪੜ੍ਹਨੇ ਆ, ਚਾਹੇ ਮੈਂ ਰਾਤ ਨੂੰ ਪੜ੍ਹਾਂ, ਸਵੇਰ ਨੂੰ ਪੜ੍ਹਾਂ, ਮੈਂ ਸੌਣ ਤੋਂ ਪਹਿਲਾਂ ਪਹਿਲਾਂ, ਮੰਜੇ ਤੇ ਪੈਣ ਤੋਂ ਪਹਿਲਾਂ ਪਹਿਲਾਂ ਮੈਂ 2 ਚੈਪਟਰ ਬਾਈਬਲ ਦੇ ਪੜ੍ਹਨੇ ਹੀ ਪੜ੍ਹਨੇ ਆ। ਭਾਵੇਂ ਉਹੋ ਹੀ ਪੜ੍ਹਾਂ ਜਿਹੜੇ ਮੈਂ ਸੰਡੇ ਨੂੰ ਸੁਣ ਕੇ ਆਇਆ ਜਾਂ ਥਰਸਡੇ ਨੂੰ ਸੁਣ ਕੇ ਆਇਆ, ਜਾਂ ਮੈਂ ਕੋਈ ਬਾਈਬਲ ਦਾ ਇੱਕ ਬੁੱਕ ਸ਼ੁਰੂ ਕਰ ਲਵਾਂ ਤੇ ਉਹਦੇ 2 ਚੈਪਟਰ ਰੋਜ਼ ਪੜ੍ਹਾਂ। ਆਪਣਾ ਡਿਸਪਲਿਨ ਬਣਾਓ, ਅਨੁਸ਼ਾਸਿਤ ਕਰੋ ਖੁਦ ਨੂੰ ਕਿ ਆਹ ਕੰਮ ਮੈਂ ਕਰਨਾ ਹੀ ਕਰਨਾ ਆ। ਫਿਰ ਭੇਟਾ ਕੱਢਣੀਆਂ, ਦਸਵੰਧ ਕੱਢਣੇ, ਆਪਣਾ ਨੇਮ ਬਣਾਓ ਕਿ ਨਵੀਂ ਚੀਜ਼ ਘਰ ਵਿੱਚ ਆਵੇ ਨਾ ਆਵੇ, ਮੈਂ 100 ਰੁਪਈਏ ਦਾ ਦਸਵੰਧ 10 ਰੁਪਈਏ ਕੱਢ ਕੇ ਪਾਸੇ ਰੱਖਣਾ ਹੀ ਰੱਖਣਾ ਹੈ। ਜੋ ਮੇਰੀ ਐਵਰੀਡੇ ਦੀ ਇਨਕਮ ਆ ਜਾਂ ਪਰ ਮੰਥ ਪਰ ਵੀਕ ਜੋ ਵੀ ਮੈਨੂੰ ਮਿਲਦਾ ਆ, ਵਫਾਦਾਰੀ ਨਾਲ ਮੈਂ ਕੱਢਣਾ ਹੀ ਕੱਢਣਾ ਆ, ਚਾਹੇ ਨਵਾਂ ਕੰਮ ਜੋ ਮਰਜ਼ੀ ਪੈ ਜਾਵੇ, ਪਰ ਇਹ ਨਿਯਮ ਮੈਂ ਬਣਾਇਆ ਆ, ਇਹਨੂੰ ਮੈਂ ਫੋਲੋ ਕਰਨਾ ਹੀ ਕਰਨਾ ਆ। ਧੰਨਵਾਦ ਕਰਨਾ, ਗ੍ਰੈਟੀਟਿਊਡ ਦਾ ਡਿਸਪਲਿਨ ਮੇਨਟੇਨ ਕਰਨਾ ਕਿ ਕੁਝ ਵੀ ਮੇਰੇ ਜੀਵਨ ਦੇ ਵਿੱਚ ਪਰਮੇਸ਼ਵਰ ਨੇ ਮੇਰੇ ਨਾਲ ਕੀਤਾ ਆ, ਮੈਂ ਐਵਰੀ ਡੇ ਧੰਨਵਾਦ ਕਰਨਾ। ਇਹਨਾਂ ਚੱਲ ਰਹੇ ਸਾਹਾਂ ਦੇ ਲਈ ਧੰਨਵਾਦ, ਰੋਟੀ ਖਾਣ ਲੱਗਿਆਂ ਧੰਨਵਾਦ, ਬੱਚੇ ਮੱਥੇ ਲੱਗੇ ਧੰਨਵਾਦ, ਪਤੀ ਮੱਥੇ ਲੱਗਾ ਧੰਨਵਾਦ, ਪਤਨੀ ਮੱਥੇ ਲੱਗੀ ਧੰਨਵਾਦ, ਸ਼ੂਅ ਪਾਉਣ ਲੱਗਿਆਂ ਧੰਨਵਾਦ, ਨਹਾਉਣ ਲੱਗਿਆਂ ਧੰਨਵਾਦ, ਖਾਣ ਲੱਗਿਆਂ ਧੰਨਵਾਦ, ਨਵੇਂ ਕੱਪੜਿਆਂ ਦੇ ਲਈ ਧੰਨਵਾਦ, ਸਕੂਲ ਜਾਣ ਲੱਗਿਆਂ ਧੰਨਵਾਦ, ਗੱਡੀ 'ਚ ਬਹਿਣ ਲੱਗਿਆਂ ਧੰਨਵਾਦ, ਵਚਨ ਖੋਲ੍ਹਣ ਲੱਗਿਆਂ ਧੰਨਵਾਦ, ਪਾਸਟਰ ਜੀ ਦਾ ਯਾਦ ਆਇਆ ਧੰਨਵਾਦ, ਚਰਚ ਦਾ ਯਾਦ ਆਇਆ ਧੰਨਵਾਦ। ਇਹ ਸਭ ਚੀਜ਼ਾਂ ਧੰਨਵਾਦ ਕਰਨ ਦੇ ਲਈ ਬਹੁਤ ਆ। ਧੁੱਪ 'ਚ ਨਿਕਲੇ ਧੰਨਵਾਦ, ਬਿਨਾਂ ਬਿੱਲ ਦੇ ਲਾਈਟਾਂ ਜਗੀਆਂ ਪਈਆਂ ਆ। ਹਵਾ ਚੱਲੀ ਧੰਨਵਾਦ, ਬਿਨਾਂ ਪੱਖੇ ਦੇ ਪ੍ਰਭੂ ਨੇ ਮੌਜ ਕੀਤੀ ਪਈ ਆ। ਫੁੱਲਾਂ ਬੂਟਿਆਂ ਨੂੰ ਦੇਖ ਕੇ ਧੰਨਵਾਦ ਕਿ ਆਕਸੀਜਨ ਦੇ ਸਿਲੰਡਰ ਮੋਢਿਆਂ ਤੇ ਨਹੀਂ ਟੰਗੇ, ਥਾਂ ਥਾਂ ਤੇ ਪ੍ਰਭੂ ਨੇ ਰੱਖੇ ਆ ਜਿਹੜੇ ਫ੍ਰੀ ਆਫ ਕਾਸਟ ਮੈਨੂੰ ਆਕਸੀਜਨ ਦੇ ਰਹੇ ਆ। ਤਾਂ ਗ੍ਰੇਟਫੁਲ ਰਹਿਣਾ, ਧੰਨਵਾਦ ਦੇ ਵਿੱਚ ਬਣੇ ਰਹਿਣਾ, ਆਪਣਾ ਨਿਯਮ ਬਣਾਓ, ਡਿਸਪਲਿਨ ਬਣਾਓ, ਵਰਤ ਰੱਖਣਾ, ਕਿਉਂਕਿ ਵਚਨ ਵਿੱਚ ਲਿਖਿਆ ਜਿਹੜੇ ਕੰਮ ਇਕੱਲੀ ਪ੍ਰਾਰਥਨਾ ਨਾਲ ਨਹੀਂ ਹੁੰਦੇ, ਉਹ ਵਰਤ ਪ੍ਰਾਰਥਨਾ ਨਾਲ ਹੁੰਦੇ ਆ। ਤਾਂ ਆਪਣਾ ਨਿਯਮ ਬਣਾਓ ਕਿ ਮੈਂ 15 ਦਿਨਾਂ 'ਚ ਇੱਕ ਵਰਤ ਰੱਖਣਾ ਜਾਂ ਹਫ਼ਤੇ 'ਚ ਇੱਕ ਵਰਤ ਰੱਖਣਾ। ਜਿੱਦਾਂ ਵੀ ਪਾਕ ਰੂਹ ਤੁਹਾਡੀ ਅਗਵਾਈ ਕਰਦਾ, ਜਿੱਦਾਂ ਤੁਹਾਡਾ ਬਦਨ ਤੁਹਾਨੂੰ ਅਲਾਓ ਕਰਦਾ, ਉਹਦੇ ਅਕੋਰਡਿੰਗਲੀ ਤੁਸੀਂ ਫਾਸਟਿੰਗ ਦਾ ਇੱਕ ਡਿਸਪਲਿਨ ਕਰੋ, ਰੂਲ ਬਣਾਓ ਕਿ ਇਹ ਮੈਂ ਕਰਨਾ ਆ। ਮੈਂ ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਜਾਣਦੀ ਹਾਂ ਜਿਨ੍ਹਾਂ ਨੇ ਹਫ਼ਤੇ ਦਾ ਇੱਕ ਦਿਨ ਮਿਥਿਆ, ਭਾਵੇਂ ਉਸ ਦਿਨ ਉਹਨਾਂ ਨੂੰ ਕਿਤੇ ਵਿਆਹ ਕਿਉਂ ਨਾ ਜਾਣਾ ਪੈ ਜਾਵੇ, ਉਹ ਵਿਆਹ ਤੇ ਜਾ ਕੇ ਸ਼ਗਨ ਤਾਂ ਦੇ ਆਉਂਦੇ, ਆਪਣਾ ਵਰਤ ਨਹੀਂ ਤੋੜਦੇ, ਔਰ ਆਪਣੇ ਵਿੱਚ ਬੈਠੇ ਹੋਏ ਆ।
ਸਾਨੂੰ ਡਿਸਪਲਿਨ ਬਣਾਉਣਾ ਪੈਂਦਾ ਆ। ਔਰ ਡਿਸਪਲਿਨ ਜਿਹੜਾ ਅਸੀਂ ਬਣਾਉਂਦੇ ਆ ਨਾ, ਉਹ ਕਿਸੇ ਨੇ ਨਹੀਂ ਫੋਲੋ ਕਰਨਾ। ਫਸਟ ਆਫ ਆਲ ਅਸੀਂ ਹੀ ਫੋਲੋ ਕਰਨਾ। ਸਭ ਤੋਂ ਪਹਿਲਾਂ ਸਾਨੂੰ ਹੀ ਮੰਨਣਾ ਪੈਣਾ ਉਹ ਅਨੁਸ਼ਾਸਨ। ਫਿਰ ਆਪਣਾ ਅਨੁਸ਼ਾਸਨ ਬਣਾਓ, ਨੇਮ ਬਣਾਓ ਕਿ ਮੈਂ ਆਪਣੀ ਰੂਹ ਨੂੰ ਬੁਰਾਈ ਤੋਂ ਬਚਾ ਕੇ ਰੱਖਣਾ ਆ। ਮੈਂ ਫੋਨ ਉੱਤੇ ਕੋਈ ਗਲਤ ਮਲਤ ਚੀਜ਼ ਨਾ ਦੇਖਣੀ, ਨਾ ਸੁਣਨੀ। ਮੇਰੀ ਕੋਈ ਵੀ ਐਕਟੀਵਿਟੀ ਫੋਨ ਤੇ ਗਲਤ ਨਹੀਂ ਹੋਊਗੀ, ਸੋਸ਼ਲ ਮੀਡੀਆ ਤੇ ਗਲਤ ਨਹੀਂ ਹੋਊਗੀ, ਫਰੈਂਡਸ ਦੇ ਵਿੱਚ ਜਾ ਕੇ ਮੇਰਾ ਕੋਈ ਵੀ ਅੱਖਰ ਜਿਹੜਾ ਆ ਉਹ ਗਲਤ ਨਹੀਂ ਹੋਊਗਾ। ਮੈਂ ਉਹਨਾਂ ਦੀਆਂ ਗਲਤ ਗੱਲਾਂ ਦੇ ਵਿੱਚ ਹੰਗਾਰਾ ਨਹੀਂ ਭਰੂੰਗਾ, ਮੈਂ ਚੁਗਲੀ ਨਹੀਂ ਕਰੂੰਗਾ, ਮੈਂ ਝੂਠ ਨਹੀਂ ਬੋਲੂੰਗਾ, ਮੈਂ ਕਿਸੇ ਦੀ ਝੂਠੀ ਗਵਾਹੀ ਨਹੀਂ ਦਊਂਗਾ। ਡਿਸਪਲਿਨ ਬਣਾਓ, ਮੈਂ ਰਿਸ਼ਵਤ ਨਹੀਂ ਖਾਊਂਗਾ। ਤੁਹਾਨੂੰ ਡਿਸਪਲਿਨ ਬਣਾਉਣਾ ਪੈਣਾ ਸਪਿਰਚੁਅਲ ਗਰੋਥ ਦੇ ਲਈ। ਡਿਸਪਲਿਨ ਬਣਾਓ ਕਿ ਮੈਂ ਹਰ ਹਾਲ ਦੇ ਵਿੱਚ ਪਰਮੇਸ਼ਵਰ ਦੇ ਨਾਲ ਇੱਕ ਮਜ਼ਬੂਤ ਰਿਸ਼ਤੇ ਦੇ ਵਿੱਚ ਚੱਲੂੰਗਾ। ਮੇਰਾ ਰਿਸ਼ਤਾ ਪ੍ਰਤੀ ਦਿਨ ਪ੍ਰਭੂ ਦੇ ਨਾਲ ਗੂੜ੍ਹਾ ਹੁੰਦਾ ਜਾਊਗਾ, ਗਹਿਰਾ ਹੁੰਦਾ ਜਾਊਗਾ, ਵੱਧਦਾ ਜਾਊਗਾ। ਮੈਂ ਇਸ ਰਿਸ਼ਤੇ ਦੀ ਮਿਠਾਸ ਨੂੰ ਘਟਣ ਨਹੀਂ ਦਵਾਂਗਾ, ਪਰ ਵਧੂਗੀ। ਮੈਂ ਇਸ ਰਿਸ਼ਤੇ ਦੀ ਨੇੜਤਾ ਨੂੰ ਘਟਣ ਨਹੀਂ ਦਊਂਗਾ, ਦੂਰੀ ਘਟੂਗੀ, ਨੇੜਤਾ ਵਧੂਗੀ। ਹਾਲੇਲੂਇਆ। ਪਰ ਅਸੀਂ ਕੀ ਕਰਦੇ ਆ? ਅਸੀਂ ਚੁਣ ਚੁਣ ਕੇ ਡਿਸਪਲਿਨ ਬਣਾਉਂਦੇ ਆ। ਅਸੀਂ ਉਹ ਬਣਾਉਂਦੇ ਆ ਜਿਹੜੇ ਸਾਨੂੰ ਸੌਖੇ ਸੌਖੇ ਲੱਗਦੇ ਆ। ਕਿ ਡਿਸਪਲਿਨ ਬਣਾ ਲਿਆ, ਮੈਂ ਪ੍ਰਾਰਥਨਾ ਕਰੂੰਗਾ। ਕਿਹੜੇ ਵੇਲੇ ਕਰੂੰਗਾ? ਕੋਈ ਟਾਈਮ ਨਹੀਂ, ਫਲੈਕਸੀਬਲ, ਐਨੀ ਟਾਈਮ। ਕਿੰਨਾ ਚਿਰ ਕਰੂੰਗਾ? ਨੋ ਲਿਮਿਟ, ਭਾਵੇਂ 5 ਮਿੰਟ ਹੀ ਕਰਾਂ, ਪਰ ਮੈਂ ਪ੍ਰਾਰਥਨਾ ਕਰੂੰਗਾ। ਨਹੀਂ, ਤੁਸੀਂ ਟਾਈਮ ਸੈੱਟ ਕਰੋ। ਮੈਂ ਦਾਨ ਦਊਂਗਾ, ਕੋਈ ਡਿਸਪਲਿਨ ਨਹੀਂ ਕੀਤਾ ਕਿ ਮੈਂ ਦਸਵੰਧ ਕੱਢੂੰਗਾ, 20% ਕੱਢੂੰਗਾ, 50% ਕੱਢੂੰਗਾ, ਕੋਈ ਡਿਸਪਲਿਨ ਨਹੀਂ ਬਣਾਇਆ। ਮੈਂ ਚਰਚ ਨੂੰ ਜਾਊਂਗਾ, ਡਿਸਪਲਿਨ ਬਣਾ ਲਿਆ, ਮਹੀਨੇ 'ਚ ਕਿੰਨੀ ਵਾਰੀ ਜਾਊਂਗਾ? ਕੋਈ ਡਿਸਪਲਿਨ ਨਹੀਂ। ਸਭ ਚੀਜ਼ਾਂ ਫਲੈਕਸੀਬਲ ਰੱਖੀਆਂ। ਜਾਊਂਗਾ ਮਹੀਨੇ 'ਚ ਜਦੋਂ ਮਰਜ਼ੀ ਜਾਊਂਗਾ, ਇੱਕ ਵਾਰੀ ਚਲੇ ਗਿਆ, ਜਾ ਤੇ ਰਿਹਾ ਆ ਨਾ, ਪਰ ਇਹ ਕੋਈ ਡਿਸਪਲਿਨ ਨਹੀਂ ਆ। ਅਨੁਸ਼ਾਸਿਤ ਕਰੋ ਖੁਦ ਨੂੰ। ਅਗਰ ਤੁਸੀਂ ਚਾਹੁੰਦੇ ਆ ਕਿ ਜਿੱਦਾਂ ਪਰਮੇਸ਼ਵਰ ਦੀ ਵਿਵਸਥਾ ਦੇ ਵਿੱਚ ਬਰਕਤਾਂ ਲਿਖੀਆਂ ਹੋਈਆਂ ਆ, ਉਦਾਂ ਹੀ ਸਾਨੂੰ ਮਿਲਣ, ਤੇ ਤੁਸੀਂ ਵੀ ਉਦਾਂ ਹੀ ਕਰੋ ਜਿੱਦਾਂ ਪ੍ਰਭੂ ਤੁਹਾਡੇ ਜੀਵਨ ਵਿੱਚ ਚਾਹੁੰਦੇ ਆ। ਕਿਉਂਕਿ ਮਾਲਕ ਜਿਹੜਾ ਕੰਮ ਤੇ ਰੱਖਦਾ ਕੰਮ ਵਾਲੇ ਨੂੰ, ਜੇ ਕੰਮ ਵਾਲਾ ਉਹਦੀ ਪਸੰਦ ਦਾ ਕੰਮ ਨਾ ਕਰੇ ਤੇ ਮਾਲਕ ਫਿਰ ਤਨਖਾਹ ਪੂਰੀ ਨਹੀਂ ਦਿੰਦਾ।
ਉਹ ਵੀ ਹਿਸਾਬ ਕਿਤਾਬ ਲਾ ਕੇ ਕੱਟ ਕਟਾਈਆ ਕਰਕੇ ਦਿੰਦਾ ਆ। ਏਦਾਂ ਹੀ ਜੇ ਅਸੀਂ ਆਪਣੇ ਸਰਵ ਸ਼ਕਤੀਮਾਨ ਸਿਰਜਣਹਾਰ ਮਾਲਕ ਪਿਤਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਪਣੀ ਮਰਜ਼ੀ ਦਾ ਕੰਮ ਕੀਤਾ, ਤੇ ਫਿਰ ਉਹਨੇ ਆਪਣੀ ਮਰਜ਼ੀ ਦੀ ਲੇਬਰ ਸਾਨੂੰ ਦੇਣੀ ਹੈ। ਤੇ ਜੇ ਅਸੀਂ ਚਾਹੁੰਦੇ ਆ ਕਿ ਕੰਮ ਉਹਦੀ ਪਸੰਦ ਦਾ ਹੋਵੇ ਤੇ ਕੀਮਤ ਸਾਡੀ ਪਸੰਦ ਦੀ ਸਾਨੂੰ ਮਿਲੇ, ਤਾਂ ਫਿਰ ਉਹਦੇ ਦਿਲ ਨੂੰ ਖੁਸ਼ ਜ਼ਰੂਰ ਕਰਨਾ ਪੈਣਾ ਹੈ। ਹਾਲੇਲੂਇਆ।